ਆਦਮਪੁਰ ਦੇ ਪੈਂਦੇ ਪਿੰਡ ਡਰੋਲੀ ਕਲਾਂ ਵਿਖੇ ਧੰਨ ਧੰਨ ਬਾਬਾ ਸ਼ਹੀਦ ਮਤੀ ਜੀ ਦੇ ਪਵਿੱਤਰ ਸਥਾਨ ਤੇ ਸੰਗਰਾਂਦ ਦਾ ਪਵਿੱਤਰ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਸਮਾਗਮ ਦੌਰਾਨ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣ ਉਪਰੰਤ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਰਾਗੀ ਢਾਡੀ ਜਥਿਆਂ ਨੇ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਸੰਗਤਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋ ਕੇ ਆਪਣੇ ਜੀਵਨ ਸਫਲ ਕੀਤੇ। ਇਸ ਧਾਰਮਿਕ ਦੀਵਾਨ ਮੌਕੇ NRI ਵੀਰਾਂ ਦੇ ਸਹਿਯੋਗ ਨਾਲ ਕੈਂਸਰ ਦਾ ਮੁਫਤ ਕੈਂਪ ਲਗਾਇਆ ਗਿਆ ਅਤੇ ਆਏ ਹੋਏ ਮਰੀਜ਼ਾਂ ਨੂੰ ਚੈੱਕਅਪ ਕਰਕੇ ਮੁਫਤ ਦਵਾਈਆਂ ਦਿੱਤੀਆਂ ਗਈਆਂ।
ਇਹ camp World Cancer Care Society ਵੱਲੋਂ ਲਾਇਆ ਗਿਆ ਹੈ। ਅਸੀਂ ਅਮਰੀਕਾ ਤੋਂ ਆਏ ਹਾਂ, ਕਰਮਜੀਤ ਸਿੰਘ ਮਨਿਹਾਸ ਅਤੇ ਸਾਡਾ ਪਰਿਵਾਰ, ਮਨਜੀਤ ਸਿੰਘ ਮਨਿਹਾਸ, ਉਹਨਾਂ ਦੇ ਬੱਚੇ। ਤੇ ਅਸੀਂ ਲਾਸਟ ਈਅਰ ਵੀ ਲਵਾਇਆ ਸੀ ਅਕਤੂਬਰ ਦੇ ਵਿੱਚ ਤੇ ਇਸ ਸਾਲ ਵੀ ਲਵਾਇਆ ਹੈ। ਇਸ ਕੈਂਪ ਦੇ ਵਿੱਚ ਮੇਨ ਕੈਂਸਰ ਦੇ ਟੈਸਟ ਹੁੰਦੇ ਹਨ, ਲੇਡੀਜ਼ ਦੇ ਮੈਮੋਗ੍ਰਾਮ ਦੇ ਤੇ ਬੰਦਿਆਂ ਦੇ ਵੀ ਹੁੰਦੇ ਹਨ।
8 ਲੱਖ ਲੋਕਾਂ ਨੂੰ ਕੈਂਸਰ ਹੁੰਦਾ ਹੈ।
ਉਸ ਤੋਂ ਬਾਅਦ ਸ਼ੂਗਰ ਦੇ ਟੈਸਟ ਹੁੰਦੇ ਹਨ।
ਭਾਰਤ ਵਿੱਚ ਹਰ ਸਾਲ 5 ਲੱਖ ਲੋਕ
ਸ਼ੂਗਰ ਦੇ ਟੈਸਟ ਤੋਂ ਬਾਅਦ ਉਹਨਾਂ ਦੇ ਤੁਹਾਡੇ ਬਲੱਡ ਪ੍ਰੈਸ਼ਰ ਦਾ ਟੈਸਟ ਹੁੰਦਾ ਹੈ, ਬੋਨ ਡੈਂਸਿਟੀ ਦਾ ਟੈਸਟ ਹੁੰਦਾ ਹੈ।
ਔਰਤਾਂ ਨੂੰ
ਇਸ ਤਰ੍ਹਾਂ ਕਰਕੇ 10 ਤਰ੍ਹਾਂ ਦੇ ਟੈਸਟ ਹੁੰਦੇ ਹਨ, ਜਿਹੜੇ ਕਿ ਸਾਰੇ ਫ੍ਰੀ ਹੈ। ਇਹ ਕਾਫੀ ਮਹਿੰਗੇ ਟੈਸਟ ਹੁੰਦੇ ਹਨ। ਇਸ ਕਰਕੇ ਜਿਸ ਵੀ ਲੋੜਵੰਦ ਹੈ, ਅਸੀਂ ਚਾਹੁੰਦੇ ਹਾਂ ਵੀ ਕਰਾਉਣ, ਜਿਹੜੇ ਕਿ ਨਹੀਂ ਕਰਾ ਸਕਦੇ, ਕਈ ਜਾਣ ਕੇ ਨਹੀਂ ਕਰਾਉਂਦੇ ਭੋਲੇ ਭੋਲੇ ਹੋ ਕੇ। ਅਸੀਂ ਇਸ ਕਰਕੇ ਅਵੇਅਰਨੈਸ ਦਿੰਦੇ ਹਾਂ ਵੀ ਜਿਹਨਾਂ ਜਿਹਨਾਂ ਵੀ ਕਰਾਉਣਾ ਹੈ, ਤਾਂ ਕਿ ਤੁਹਾਨੂੰ ਆਪਣੀ ਸਿਹਤ ਬਾਰੇ, ਆਪਣੇ ਦੋਸ਼ ਬਾਰੇ ਪਤਾ ਲੱਗ ਸਕੇ ਤੇ ਜੇ ਤੁਹਾਨੂੰ ਕੋਈ ਪ੍ਰੋਬਲਮ ਹੈ ਤੇ ਉਹਦਾ ਇਲਾਜ ਕਰਾ ਸਕੋ।
ਆਦਮਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।